ਕਹਿੰਦੇ ਵੀ ਜਿਹਨੇ ਮਤਲਬ ਜਿਹੜਾ ਬੰਦਾ ਅਫ਼ੀ\ਮ ਖਾਂਦਾ ਉਹ ਮਤਲਬ ਬਾਕੀਆਂ ਜਿਹੜੇ ਦੂਜੇ ਹੁੰਦੇ ਉਹਨਾਂ ਨਾਲੋਂ ਬੜਾ ਅਲੱਗ ਰਹਿੰਦਾ, ਧੀ ਨੂੰ ਧੀ ਸਮਝਦਾ, ਭੈਣ ਨੂੰ ਭੈਣ ਸਮਝਦਾ, ਵੀ ਮੈਂਟਲੀ ਤੌਰ ਤੇ ਤੰਗ ਨਹੀਂ ਹੁੰਦਾ।
ਹਾਂ ਹਾਂ ਹਾਂ।
ਠੀਕ ਆ।
ਉਹ ਗਲਤ ਨਹੀਂ ਜੀ ਕਦੇ ਵੀ ਹੁੰਦਾ ਅਫ਼ੀ\ਮ ਵਾਲਾ, ਨਾ ਡੋਡਿਆਂ ਵਾਲਾ ਨਾ ਅਫ਼ੀ\ਮ ਵਾਲਾ ਗਲਤ ਨਹੀਂ ਹੁੰਦਾ। ਇਹ ਮੈਡੀਕਲ ਨਸ਼ੇ ਵਾਲੇ ਸਾਰੇ ਗਲਤ ਹੁੰਦੇ ਸਨ। ਅਸੀਂ ਉਰੇ ਦੇਖਦੇ ਇਹਨਾਂ ਦੀ ਹਾਲਤ, ਕੋਈ ਗਿਰਿਆ ਪਿਆ, ਕੋਈ ਕੁਛ ਬੁਰੀ ਹਾਲਤ ਹੋਈ ਵੀ ਹੈ।
ਮਾਂ ਬਾਪ ਨੂੰ ਕੁੱਟਦੇ ਆ।
ਇਹ ਮਹਿੰਗਾ ਨਸ਼ਾ ਲੋਕਾਂ ਨੇ, ਕਈ ਤਾਂ ਇਹੋ ਜਿਹੇ ਮੁੰਡੇ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਖਾ ਗਏ ਸਭ ਕੁਛ। ਆਹ ਮੈਡੀਕਲ ਨਸ਼ੇ ਵਾਲੇ ਤਾਂ ਬੁਰੇ ਹਾਲ ਹੈ ਇਹਨਾਂ ਦੇ ਤਾਂ, ਕਈ ਦੇ ਇਹੋ ਜਿਹੇ ਮੁੰਡੇ ਆ ਜਿਨ੍ਹਾਂ ਦੇ ਬੱਚੇ ਹੋਏ ਹੀ ਨਹੀਂ ਹੈ। ਇਹ ਨਸ਼ਾ ਖਰਾਬ ਕਰਦਾ।
ਤੁਸੀਂ ਛਕਦੇ ਹੋ?
ਹਾਂ, ਛਕਦਾ।
ਕਿੰਨੇ ਕੁ ਟਾਈਮ ਤੋਂ?
ਮੈਨੂੰ ਹੋ ਗਏ 40 ਸਾਲ।
ਅੱਛਾ, ਫਿਰ ਕੀ ਫਰਕ ਲੱਗਦਾ ਬਾਕੀ ਮੁੰਡਿਆਂ ਦੇ ਸਰੀਰਾਂ 'ਚ ਤੇ ਆਪਣੇ ਸਰੀਰ 'ਚ?
ਸਾਡਾ ਸਰੀਰ ਠੀਕ ਆ।
ਕੰਡੇ ਪਰ ਹੈ ਪੂਰਾ?
ਹਾਂ।
ਕੀ ਕਾਰਨ ਲੱਗਦਾ ਬਾਪੂ ਵੀ ਸਰ ਕਿਉਂ ਨਹੀਂ ਅਫ਼ੀ\ਮ ਦੀ ਖੇਤੀ ਹੋਣ ਦੇ ਰਹੀ ਸਰਕਾਰ?
ਆਪਣਾ ਵੇਚਦੀ ਹੈ, ਆਪਣਾ ਪਕਾਉਂਦੀ ਆ ਉੱਪਰ।
ਇਹਨਾਂ ਨੂੰ ਕਿਆ ਕਹੀਏ ਜੀ ਹੁਣ,
ਬਾਪੂ, ਇੱਕ ਨਾ ਬੜੀ ਗੱਲ ਤੁਰੀ ਤੀ ਹੁਣ ਵਿਧਾਨ ਸਭਾ 'ਚ ਅਫ਼ੀ\ਮ ਦੀ ਖੇਤੀ ਨੂੰ ਲੈ ਕੇ, ਤੁਸੀਂ ਕਿਵੇਂ ਦੇਖਦੇ ਹੋ ਵੀ ਪੰਜਾਬ 'ਚ ਹੋਣੀ ਚਾਹੀਦੀ ਹੈ?
ਖੋਲ੍ਹਣੀ ਚਾਹੀਦੀ ਹੈ।
ਅੱਛਾ, ਕਿਉਂ?
ਹਾਂ।
ਮਤਲਬ ਉਹ ਵੀ ਤਾਂ ਇੱਕ ਨਸ਼ਾ, ਕਿਉਂ ਹੋਣੀ ਚਾਹੀਦੀ?
ਆਹ ਨਸ਼ਾ ਤਾਂ ਹੈ, ਉਹਦੇ ਨਾਲ ਕੰਮ ਕਰਦੇ ਆ ਲੋਕ।
ਉਹਦਾ ਐਂ ਆ, ਅਸੀਂ ਹੋਰ ਵੀ ਸੋਚਿਆ ਵੀ ਉਹਦੇ ਨਾਲ ਜਿਹੜਾ ਦੂਜਾ ਨਸ਼ਾ, ਮੈਡੀਕਲ ਨਸ਼ਾ, ਚਿੱਟਾ ਵਗੈਰਾ ਹੋਰ ਵੀ, ਇਹ ਥੋੜ੍ਹਾ ਬਹੁਤਾ ਘੱਟ ਜਾਊਗਾ। ਨਿਆਣੇ ਜਿਹੜੇ ਹੁਣ ਮਰਦੇ ਆ, ਓਵਰਡੋਜ਼ ਲਾ ਲਈ ਜੀ, ਫਲਾਣਾ ਲਾ ਲਿਆ, ਮਰ ਗਿਆ। ਇਹਦੇ ਨਾਲ ਬੰਦਾ ਮਰਦਾ ਨਹੀਂ, ਸਮਾਂ ਕੰਮ ਕਰਦੇ ਆ,
ਕੰਮ ਕਰੂਗਾ।
ਕਹਿੰਦੇ ਪਹਿਲਾਂ ਪੰਜਾਬ 'ਚ ਕਹਿੰਦੇ ਅਫ਼ੀ\ਮ ਦੀ ਖੇਤੀ ਦੇ ਠੇਕੇ ਹੁੰਦੇ ਤੇ ਹੈ ਬਾਪੂ?
ਕੋਈ ਗਲਤੀ ਨਹੀਂ ਕਰਦਾ।
ਹੂੰ।
ਅਸੀਂ ਦੇਖੇ ਆ ਜੀ ਠੇਕੇ, ਸਾਡੇ ਵੀ ਉਰੇ ਹੈਗਾ ਤਾਂ ਪਿੰਡ 'ਚ ਠੇਕਾ ਅਫ਼ੀ\ਮ ਦਾ।
ਅੱਛਾ, ਤੇ ਬਾਪੂ ਕਹਿੰਦੇ ਵੀ ਜਿਹਨੇ ਮਤਲਬ ਜਿਹੜਾ ਬੰਦਾ ਅਫ਼ੀ\ਮ ਖਾਂਦਾ ਉਹ ਮਤਲਬ ਬਾਕੀਆਂ ਜਿਹੜੇ ਦੂਜੇ ਹੁੰਦੇ ਉਹਨਾਂ ਨਾਲੋਂ ਬੜਾ ਅਲੱਗ ਰਹਿੰਦਾ, ਧੀ ਨੂੰ ਧੀ ਸਮਝਦਾ, ਭੈਣ ਨੂੰ ਭੈਣ ਸਮਝਦਾ, ਵੀ
ਹਾਂ ਜੀ, ਅਸੀਂ ਦੇਖੇ ਠੇਕੇ।
ਹਾਂ ਹਾਂ ਹਾਂ।
ਮੈਂਟਲੀ ਤੌਰ ਤੇ ਤੰਗ ਨਹੀਂ ਹੁੰਦਾ। ਠੀਕ ਆ।
ਉਹ ਗਲਤ ਨਹੀਂ ਜੀ ਕਦੇ ਵੀ ਹੁੰਦਾ ਅਫ਼ੀ\ਮ ਵਾਲਾ, ਨਾ ਡੋਡਿਆਂ ਵਾਲਾ ਨਾ ਅਫ਼ੀ\ਮ ਵਾਲਾ ਗਲਤ ਨਹੀਂ ਹੁੰਦਾ।
ਅੱਛਾ ਜੀ।
ਇਹ ਮੈਡੀਕਲ ਨਸ਼ੇ ਵਾਲੇ ਸਾਰੇ ਗਲਤ ਹੁੰਦੇ ਸਨ। ਅਸੀਂ ਉਰੇ ਦੇਖਦੇ ਇਹਨਾਂ ਦੀ ਹਾਲਤ, ਕੋਈ ਗਿਰਿਆ ਪਿਆ, ਕੋਈ ਕੁਛ ਬੁਰੀ ਹਾਲਤ ਹੋਈ ਵੀ ਹੈ।
ਮਾਂ ਬਾਪ ਨੂੰ ਕੁੱਟਦੇ ਆ।
ਹੂੰ।
ਹਾਂ।
ਫਿਰ ਇਹ ਨਸ਼ਾ ਊਂ ਸਸਤਾ ਦੂਏ ਨਾਲੋਂ, ਇਹ ਮਹਿੰਗਾ ਨਸ਼ਾ।
ਅੱਛਾ ਜੀ।
ਲੋਕਾਂ ਨੇ ਕਈ ਤਾਂ ਇਹੋ ਜਿਹੇ ਮੁੰਡੇ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਖਾ ਗਏ ਸਭ ਕੁਛ, ਬੁਰਾ ਹਾਲ ਹੋਇਆ ਵਾ।
ਫਿਰ ਹੋਣੀ ਚਾਹੀਦੀ ਹੈ ਅਫ਼ੀ\ਮ ਦੀ ਖੇਤੀ ਪੰਜਾਬ 'ਚ।
ਹੂੰ।
ਅਸੀਂ ਤਾਂ ਕਹਿੰਦੇ ਹਾਂ ਚੰਗਾ ਹੋ ਜਾਵੇ।
ਬਾਪੂ, ਤੁਸੀਂ ਛਕਦੇ ਹੋ?
ਹਾਂ, ਛਕਦਾ।
ਕਿੰਨੇ ਕੁ ਟਾਈਮ ਤੋਂ?
ਮੈਨੂੰ ਹੋ ਗਏ 40 ਸਾਲ।
ਅੱਛਾ, ਫਿਰ ਕੀ ਫਰਕ ਲੱਗਦਾ ਬਾਕੀ ਮੁੰਡਿਆਂ ਦੇ ਸਰੀਰਾਂ 'ਚ ਤੇ ਆਪਣੇ ਸਰੀਰ 'ਚ?
ਸਾਡਾ ਸਰੀਰ ਠੀਕ ਹੈ।
ਕੰਡੇ ਪਰ ਹੈ ਪੂਰਾ?
ਹਾਂ।
ਅੱਛਾ, ਕਿੰਨੀ ਉਮਰ ਹੋ ਗਈ ਬਾਪੂ ਤੁਹਾਡੀ?
ਮੇਰੀ ਹੋ ਗਈ 66 ਸਾਲ।
66 ਸਾਲ ਦੀ ਉਮਰ ਹੈ।
ਹੂੰ।
ਨਾਲ ਕੋਈ ਨੌਜਵਾਨ ਖੜਾ ਦਈਏ ਫਿਰ ਕਰ ਲਓਗੇ ਮੁਕਾਬਲਾ?
ਹਾਂ, ਕਰ ਲੂੰਗਾ।
ਅੱਛਾ, ਤੇ ਖੇਤ 'ਚ ਸਾਰਾ ਦਿਨ ਕੰਮ ਕਰ ਲਓਗੇ?
ਹਾਂ।
ਹੈ ਮਰਦ ਹੋ ਰਹੇ ਨੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਇਹ ਨਸ਼ੇ ਖਾ ਕੇ, ਕੀ ਲੱਗਦਾ ਅਫ਼ੀ\ਮ ਵਾਲਾ ਬੰਦਾ ਨਹੀਂ ਹੁੰਦਾ?
ਹਾਂ। ਹੂੰ ਹੂੰ। ਨਾ, ਨਹੀਂ ਹੁੰਦਾ।
ਹੂੰ। ਪਹਿਲਾਂ ਜੀ।
ਅਫ਼ੀ\ਮ ਵਾਲਾ ਨਹੀਂ ਹੁੰਦਾ।
ਅੱਛਾ ਜੀ।
ਅਫ਼ੀ\ਮ ਤਾਂ ਐਂ ਜੀ, ਅਸੀਂ ਪਹਿਲਾਂ ਤੇ ਦੇਖੇ ਆ ਬਹੁਤ ਅਮਲੀ ਜਿਹੜੇ ਖਾਂਦੇ ਤੇ, ਕੋਈ ਇਹੋ ਜਿਹੀ ਗੱਲ ਸੁਣੀ ਨਹੀਂ ਹਾਲ ਤੱਕ। ਅਫ਼ੀ\ਮ ਵਾਲਾ ਤਾਂ ਹੁੰਦਾ ਹੀ ਨਹੀਂ, ਇਹ ਨਸ਼ਾ ਖਰਾਬ ਨਹੀਂ ਕਰਦਾ ਹੈ, ਬਿਲਕੁਲ ਵੀ ਨਹੀਂ ਕਰਦਾ ਇਹ ਖਰਾਬ।
ਬਾਪੂ, ਤੁਹਾਡੀ ਉਮਰ ਕਿੰਨੀ ਹੈ?
ਆਹ ਮੈਡੀਕਲ ਨਸ਼ੇ ਵਾਲੇ ਤਾਂ ਬੁਰੇ ਹਾਲ ਹੈ ਇਹਨਾਂ ਦੇ ਤਾਂ, ਕਈ ਦੇ ਇਹੋ ਜਿਹੇ ਮੁੰਡੇ ਆ ਜਿਨ੍ਹਾਂ ਦੇ ਬੱਚੇ ਹੋਏ ਹੀ ਨਹੀਂ ਹੈ। ਇਹ ਨਸ਼ਾ ਖਰਾਬ ਕਰਦਾ।
ਹੂੰ।
ਹਾਂ ਜੀ,
ਫਿਰ ਕੀ ਕਾਰਨ ਲੱਗਦਾ ਬਾਪੂ ਵੀ ਸਰ ਕਿਉਂ ਨਹੀਂ ਅਫ਼ੀ\ਮ ਦੀ ਖੇਤੀ ਹੋਣ ਦੇ ਰਹੀ ਸਰਕਾਰ?
ਆਪਣਾ ਵੇਚਦੀ ਹੈ, ਆਪਣਾ ਪਕਾਉਂਦੀ ਆ ਉੱਪਰ।
ਇਹਨਾਂ ਨੂੰ ਕਿਆ ਕਹੀਏ ਜੀ ਹੁਣ ਅਸੀਂ।
ਅੱਛਾ ਜੀ।
ਹਾਂ, ਜਿਹੜੇ ਉੱਪਰ ਮਿਲੇ ਵੀ ਆ ਸਭ, ਉਹ ਆਪਣਾ ਪਕਾਉਂਦੇ ਆ, ਇਹਨੂੰ ਖੋਲਣ ਨਹੀਂ
ਹੂੰ।
ਕੈਰੋਂ ਇੱਥੇ ਕੈਰੋਂ ਮੁੱਖ ਮੰਤਰੀ ਦਾ ਜਦ
ਦਿੰਦੇ।
ਅੱਛਾ ਜੀ।
ਉਹਨਾਂ ਨੇ ਬੰਦ ਕਰਵਾਈ ਤੀ ਇਹ ਜਦ ਪਹਿਲਾਂ ਉਹਦੇ ਹੁੰਦੇ ਠੇਕੇ ਉਰੇ ਹੈਗੇ ਤੇ ਸਾਡੇ ਵੀ ਹੈਗਾ ਤਾਂ ਠੇਕਾ।
ਅੱਛਾ ਜੀ।
ਹਾਂ,
ਪਰ ਬਾਪੂ ਹੁਣ ਫੀਮ, ਚਲੋ ਠੀਕ ਹੈ, ਫੀਮ ਦੇ ਪੱਖ 'ਚੋਂ ਤੁਸੀਂ, ਅਸੀਂ ਸਹਿਮਤ ਹਾਂ ਤੁਹਾਡੇ ਨਾਲ, ਪਰ ਹੈ ਤਾਂ ਉਹ ਵੀ ਇੱਕ ਨਸ਼ਾ ਹੀ ਹੈ। ਪੰਜਾਬ 'ਚ ਤਾਂ ਪਹਿਲਾਂ ਹੀ ਨਸ਼ੇ ਬਹੁਤ ਨੇ।
ਇੰਨਾ ਥੋੜ੍ਹਾ ਖਾਂਦੇ ਤੇ।
ਨਸ਼ਾ ਤਾਂ ਹੈਗਾ, ਅਸੀਂ ਮੰਨਦੇ ਹਾਂ ਵੀ ਨਸ਼ਾ ਹੈਗਾ ਜ਼ਰੂਰ, ਪਰ ਇਹਦੇ ਗੱਲ ਇੱਕ ਤਾਂ ਬੰਦਾ ਖਰਾਬ ਨਹੀਂ ਹੁੰਦਾ, ਗਿਰਦਾ ਪੈਂਦਾ ਨਹੀਂ, ਹੋਰ ਗਲਤ ਕੰਮ ਨਹੀਂ ਕਰਦਾ ਹੈਗਾ। ਇੱਕ ਜਿਹੜੇ ਤੁਸੀਂ ਆਹ ਕਹਿੰਦੇ ਆ ਬੱਚੇ ਬੁੱਚੇ ਹੋਰ, ਇਹਨਾਂ ਪਰ ਕੋਈ ਅਸਰ ਨਹੀਂ ਪੈਂਦਾ ਇਹਦਾ।
ਤੁਸੀਂ ਛਕਦੇ ਹੋ?
ਹਾਂ ਜੀ।
ਨਹੀਂ, ਤੁਸੀਂ ਛਕਦੇ ਹੋ ਫੀਮ? ਛਕਦੇ ਹੋ ਤੁਸੀਂ?
ਨਹੀਂ ਜੀ, ਆਪਾਂ ਕੁਝ ਨਹੀਂ ਛਕਦੇ।